ਸੋ ਬਲੌਗ ਦੇ ਨਾਲ ਜੁੜੇ ਰਹੋ, ਠੀਕ ਹੈ ਜੀ। ਤੇ ਜਾ ਕੇ ਵੇਹਨੇ ਆ DMART ਕੀ ਮਾਹੌਲ ਚਾਲ ਆ। ਹੁਣ ਚੱਲੇ ਆ ਘਰੋਂ ਲੱਗੇ ਨਿਕਲਣ, ਬਸ ਕਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੇ ਭੱਟੀ ਚੱਲੇ DMART ਸੌਦਾ ਲੈਣ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ। ਅੱਗੇ ਤੇ ਇੱਥੋਂ ਲਾਗੋਂ ਬੰਨੇ 150 ਦਾ ਹੀ ਲੈ ਕੇ ਸਾਰ ਲੈਂਦੇ ਹਾਂ। ਐਰਕਾ ਮੈਂ ਕਿਹਾ ਚੱਲ ਮੈਨੂੰ ਵੀ ਖੜ ਨਾਲ, ਮੈਂ ਵੇਖ ਕੇ ਆਉਂਦੀ DMART ਕਿੱਦਾਂ ਦਾ।
ਹਾਂਜੀ, ਤੇ ਮੰਮੀ ਨੇ ਤੁਹਾਨੂੰ ਦੱਸ ਹੀ ਦਿੱਤਾ ਵਾ ਕਿ ਅੱਜ ਅਸੀਂ DMART ਚੱਲੇ ਆ, ਠੀਕ ਹੈ ਜੀ। ਤੇ ਸੋ ਬਲੌਗ ਦੇ ਨਾਲ ਜੁੜੇ ਰਹੋ, ਠੀਕ ਹੈ ਜੀ। ਤੇ ਜਾ ਕੇ ਵੇਹਨੇ ਆ DMART ਕੀ ਮਾਹੌਲ ਚਾਲ ਆ। ਹੁਣ ਚੱਲੇ ਆ ਘਰੋਂ ਲੱਗੇ ਨਿਕਲਣ, ਬਸ ਕਰ। ਤੇ ਸੋ ਫਾਈਨਲੀ ਆਪਾਂ ਮੰਮੀ ਦੇ ਨਾਲ ਪਹੁੰਚ ਚੁੱਕੇ ਹਾਂ DMART ਤੇ ਨਾਲ ਜਤਿਨ, ਤੇ ਚੱਲੇ ਆ ਅੰਦਰ। ਚਲੋ। ਲਓ ਜੀ ਮਿੱਤਰੋ, ਮੰਮੀ ਹੁਣੀ ਸ਼ਾਪਿੰਗ ਕਰਦੇ ਹੈਗੇ। ਨਹੀਂ ਰੱਖਣੀ ਆ, ਰੱਖ ਲਈ ਸ਼ਾਇਦ, ਭਲਾ ਵੇਖ ਲਾ।
ਆਹ ਸਬੂਤ ਬਸ।
ਸਕਦੇ ਜੇ ਗਾਇਸ, ਮੰਮਾ ਹੁਣਾਂ ਨੇ ਸਮਾਨ ਸਮੂਨ ਖਰੀਦ ਲਿਆ ਵਾ। ਇੱਧਰ ਦੇਖੋ, ਚੈੱਕ ਕਰੋ। ਫਾਈਨਲੀ ਮਿੱਤਰੋ, ਸਾਡੀ ਸ਼ਾਪਿੰਗ ਹੋ ਚੁੱਕੀ ਆ। ਸੋ ਆਹ ਦੇਖ ਸਕਦੇ ਜੇ ਮਿੱਤਰੋ, ਸਮਾਨ ਲੈ ਕੇ ਬਾਹਰ ਆ ਗਏ ਆ। ਤੇ ਇੱਧਰ ਇੰਨੀਆਂ ਕਿ ਇਹਨੇ ਚੀਜ਼ੀਆਂ ਲੈ ਲਈਆਂ ਤੇ ਪਰ ਇਹ ਸਾਡੇ ਨਾਲ ਰੁੱਸ ਗਿਆ, ਪਤਾ ਨਹੀਂ ਕਿਹੜੀ ਗੱਲੋਂ। ਇੱਧਰ ਆ।
ਫੇਰ ਉਹਦੇ ਤੋਂ।
ਉਹਨੂੰ ਭੱਜੀ ਜਾਂਦਾ ਵਾ। ਰੁੱਸ ਕੇ। ਕਾਹਤੋਂ ਰੁੱਸ ਗਿਆ? ਫੁੱਟਬਾਲ ਲੈਣਾ ਮੈਂ ਹੁੰਦਾ।
ਫੁੱਟਬਾਲ ਲੈਣਾ ਵਾ।
ਫੁੱਟਬਾਲ ਆ ਜਾ, ਮੇਲੇ ਕੋ ਲਿਆ ਦਿੰਨੇ ਤੈਨੂੰ ਮੇਲੇ ਚੋਂ।
ਅਗਲਾ ਆਪਣੀ ਮਰਜ਼ੀ ਨਾਲ ਦੋ ਦੋ ਪੈਕਟ ਹਰੇਕ ਚੀਜ਼ ਦੇ ਉਹਦੇ ਕੋਲ।
ਆਹੋ।
ਖਾਣ ਵਾਲੇ ਹੀ ਸਿਰਫ, ਹੋਰ ਬਾਕੀ ਅਜੇ ਵੱਖ ਚੀਜ਼ਾਂ।
ਹੁਣ ਵੀ ਹਾਂ।
ਆ ਗਿਆ ਵੀਰੋ ਭਰਾਓ ਸੌਦਾ ਲੈ ਕੇ ਭੈਣ ਜੀ ਘਰ ਅਸੀਂ।
ਹਾਂ।
6000 ਦਾ ਆਇਆ ਸੌਦਾ, ਪਹਿਲੀ ਵਾਰ ਜ਼ਿੰਦਗੀ 'ਚ ਇੰਨੇ ਦਾ ਸੌਦਾ ਲੈ ਕੇ ਆਈ ਹਾਂ DMART ਚੋਂ।
ਹਾਂ। ਤੇ ਵੇਖ ਸਕਦੇ ਜੇ, ਚੈੱਕ ਕਰ ਸਕਦੇ ਬਿੱਲ ਚੋਂ ਮੰਮੀ ਲੈ ਕੇ ਆਏ ਅੱਜ ਨਾਲ ਜਾ ਕੇ।
ਹਾਂ, DMART ਚੋਂ ਸੌਦਾ ਲਿਆ।
ਠੀਕ ਹੈ ਜੀ।
ਮੈਂ ਚੱਲ ਮੈਂ ਵੇਖ ਕੇ ਆਉਂਦੀ DMART।
ਅੱਛਾ, ਵੇਖ ਲਿਆ ਵਾ, ਕਿੱਦਾਂ ਦਾ ਲੱਗਾ?
ਉਹ ਤਾਂ ਬਹੁਤ ਸੋਹਣਾ ਲੱਗਾ ਤੇ ਸਾਰਾ ਅੱਜ ਤਾਂ ਮੁਲਕ ਹੀ ਆਉਂਦਾ।
ਆਹੋ, ਤੇ ਰੋਜ਼ ਤੋਂ ਜਾਂਦੇ ਆ ਤੇ।
ਆਹੋ।
ਚੱਲ ਕੋਈ ਨਹੀਂ, ਹੁਣ ਗਾਂਹ ਤੋਂ ਉੱਥੋਂ ਲੈ ਕੇ ਆਇਆ ਕਰਾਂਗੇ।
ਵਧੀਆ ਲੱਗਾ।
ਤੇ ਸੋ ਹੋਰ ਵਧੀਆ ਵਧੀਆ ਬਲੌਗ ਵੇਖਣ ਵਾਸਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹ ਵੀ ਦੱਸ ਦਿਓ ਵੀ ਮੰਮੀ ਨੂੰ ਆਪਾਂ ਬਲੌਗ 'ਚ ਲਿਆ ਕਰੀਏ ਕਿ ਨਾ।
ਆਹੋ। ਆਹ ਫੜ ਖੜ ਗਿਆ ਅੰਦਰ ਹੁਣ।
ਠੀਕ ਹੈ ਜੀ। ਤੇ ਜਲਦੀ ਹੀ ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ। ਅੱਜ ਪਹੁੰਚੇ ਹੋਏ ਆ ਮੰਮੀ ਨਾਲ DMART ਫੇਰ। ਠੀਕ ਹੈ ਜੀ। ਤੇ ਮੰਮੀ ਲੈਂਦੇ ਪਏ ਆ ਸਮਾਨ, ਦੇਖ ਸਕਦੇ ਜੀ।
ਨਹੀਂ, ਕਿਲੋ ਵਾਲਾ ਪੈਕਟ ਲੈ ਲੈਂਦੇ।
ਤੇ ਪੂਰਾ ਬਲੌਗ ਵੀ ਚੈੱਕ ਕਰਿਓ, ਪੂਰਾ ਬਲੌਗ ਵੀ ਆਊਗਾ। ਠੀਕ ਹੈ ਜੀ।
ਉਹ ਨਾ ਰੱਖੀ, ਉਹ ਨਾ ਰੱਖੀ।
ਅੱਜ DMART ਆਇਆ, DMART ਆਏ ਸੀ ਤੇ ਰੁੱਸ ਗਿਆ ਵਾ ਪਤੰਦਰ। ਚੱਲ ਚੱਲੀਏ। ਉਹ ਚੱਲ ਵਾ ਭਰਾਵਾ।